ਜਥੇਦਾਰ ਸੰਤਾ ਸਿੰਘ ਜੀ ਉਮੈਦਪੁਰੀ ਸਾਹਿਬ ਨੇ ਤੁਹਾਡੇ ਨਾਲ ਆਪਣੀ ਗੱਲ ਰੱਖੀ ਹੈ ਤੁਹਾਡੇ ਸਾਹਮਣੇ। ਅਸੀਂ ਬਤੌਰ ਕਮੇਟੀ ਦੇ ਮੈਂਬਰ ਹੁੰਦੇ ਹੋਏ ਜਥੇਦਾਰ ਸਾਹਿਬ ਦੇ ਨਾਲ ਅਸੀਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਕੋਲ ਵਿਸ਼ੇਸ਼ ਤੌਰ ਤੇ ਇਸ ਖਾਤਰ ਆਏ ਸੀ ਕਿ ਜਿਹੜੀ ਪਿਛਲੇ ਦਿਨਾਂ 'ਚ ਦੁਬਿਧਾ ਜਿਹੀ ਬਣੀ ਹੋਈ ਆ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ, ਉਹਦੇ ਵਾਸਤੇ ਸਿੰਘ ਸਾਹਿਬ ਤੋਂ ਕਲੈਰਿਟੀ ਲੈਣੀ ਸੀ ਤਾਂ ਕਿ ਸਾਨੂੰ ਸਿੰਘ ਸਾਹਿਬ ਆਦੇਸ਼ ਦਿੰਦੇ, ਉਹਦੇ ਮੁਤਾਬਕ ਅਸੀਂ ਆਪਣਾ ਜਿਹੜਾ ਜ਼ਿੰਮੇਵਾਰੀ ਨਿਭਾਉਂਦੇ, ਆਪਣਾ ਫਰਜ਼ ਪੂਰਾ ਕਰਦੇ। ਜਿਵੇਂ ਦੱਸਿਆ ਜਥੇਦਾਰ ਸੰਤਾ ਸਿੰਘ ਜੀ ਨੇ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਬਿਲਕੁਲ ਇਸ ਗੱਲ ਨੂੰ ਲੈ ਕੇ ਕਲੀਅਰ ਨੇ। ਉਹਨਾਂ ਨੇ ਸਪਸ਼ਟ ਤੌਰ ਤੇ ਕਹਿਤਾ ਕਿ ਜਿਹੜੇ 2 ਤਰੀਕ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਹੋਏ ਸਨ, ਉਹਨਾਂ ਹੁਕਮਨਾਮਿਆਂ ਤੇ ਸਮੁੱਚੇ ਸਿੰਘ ਸਾਹਿਬਾਨ ਤੇ ਸਾਰਾ ਸਿੱਖ ਪੰਥ ਖੜਾ ਆ। ਇਸ ਦਾ ਮਤਲਬ ਇਹ ਆ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਉਹ ਕਾਇਮ ਆ। ਸਿੰਘ ਸਾਹਿਬ ਨੇ ਪਹਿਲਾਂ ਵੀ ਕਿਹਾ ਸੀਗਾ, ਉਹਦੇ 'ਚ ਕੋਈ ਦੁਵਿਧਾ ਨਹੀਂ ਹੈ ਤੇ ਸੱਤ ਮੈਂਬਰੀ ਕਮੇਟੀ ਹੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਸ਼ੁਰੂ ਕਰੂਗੀ। ਅਸੀਂ ਜਿਵੇਂ ਦੱਸਿਆ ਜਥੇਦਾਰ ਸਾਹਿਬ ਨੇ, ਅਸੀਂ ਮਾਨਯੋਗ ਧਾਮੀ ਸਾਹਿਬ ਕੋਲ, ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਬੜੀ ਵੱਡੀ ਜ਼ਿੰਮੇਵਾਰੀ ਹੈ ਉਹਨਾਂ ਕੋਲ, ਅਸੀਂ ਉਹਨਾਂ ਨੂੰ ਜਾ ਕੇ ਬੇਨਤੀ ਕਰਾਂਗੇ ਕਿ ਅਸੀਂ ਸਿੰਘ ਸਾਹਿਬ ਕੋਲ ਹੋ ਕੇ ਆਏ ਹਾਂ ਤੇ ਸਿੰਘ ਸਾਹਿਬ ਨੇ ਵੀ ਆਖਿਆ ਸਾਨੂੰ ਕਿ ਧਾਮੀ ਸਾਹਿਬ ਕੋਲ ਜਾ ਕੇ ਉਹਨਾਂ ਨੂੰ ਕਹੋ ਕਿ ਉਹ ਉਸ ਕਮੇਟੀ ਦੀ ਮੀਟਿੰਗ ਸੱਦਣ ਤਾਂ ਕਿ ਅਗਲਾ ਜਿਹੜਾ ਪ੍ਰੋਗਰਾਮ ਆ ਭਰਤੀ ਦਾ, ਅਸੀਂ ਉਹਨੂੰ ਤੈਅ ਕਰ ਸਕੀਏ। ਇਹ ਤਾਂ ਕਿ ਬਿਲਕੁਲ ਸਾਫ਼ ਕਰਤੀ ਸਿੰਘ ਸਾਹਿਬ ਨੇ ਗੱਲ, ਇਹਦੇ ਵਿੱਚ ਕੋਈ ਦੁਬਿਧਾ ਨਹੀਂ ਹੈ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈ। ਅਸੀਂ ਸਾਰੇ ਪੰਥ ਨੂੰ, ਸਾਰੀਆਂ ਸੰਗਤਾਂ ਨੂੰ ਇਹ ਕਲੀਅਰ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ 2 ਤਰੀਕ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਆਏ ਸਨ, ਹਰ ਪੰਥ ਦਰਦੀ, ਗੁਰੂ ਦੀਆਂ ਸੰਗਤਾਂ, ਚਾਹੇ ਕੋਈ ਵੀ ਪੰਥ ਦਾ ਸੇਵਾਦਾਰ ਆ, ਉਹਨਾਂ ਨੂੰ ਉਹ ਹੁਕਮਨਾਮੇ ਮੰਨ ਕੇ ਇਨ ਬਿਨ ਲਾਗੂ ਕਰਨੇ ਚਾਹੀਦੇ ਆ। ਸਾਡੀਆਂ ਰਵਾਇਤਾਂ, ਸਾਡੀਆਂ ਪਰੰਪਰਾਵਾਂ, ਸਾਡੇ ਸਿਧਾਂਤ ਨੂੰ ਕੋਈ ਖੋਰਾ ਨਹੀਂ ਲਾ ਸਕਦਾ, ਨਾ ਹੀ ਅਸੀਂ ਲੱਗਣ ਦੇਵਾਂਗੇ।
ਕਿੰਨੇ ਮੈਂਬਰ ਗਏ ਸੀ ਜੀ ਮਿਲਣ ਲਈ? ਤੁਹਾਡੇ ਕਿੰਨੇ ਮੈਂਬਰ ਸੀ?
ਅਸੀਂ ਕਮੇਟੀ ਦੇ ਦੋ ਮੈਂਬਰ ਸੀਗੇ। ਜਥੇਦਾਰ ਸੰਤਾ ਸਿੰਘ ਜੀ ਨੇ ਪਹਿਲਾਂ ਆਪਣੀ ਗੱਲ ਆਖਤੀ ਆ, ਦੂਸਰਾ ਮੈਂ ਸੀਗਾ। ਬਾਕੀ ਵੀ ਤੁਹਾਡੇ ਧਿਆਨ ਵਿੱਚ ਲਿਆਉਂਦੇ ਆ, ਸਾਰੇ ਕਮੇਟੀ ਦੇ ਮੈਂਬਰਾਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਨਾਲ ਖੜੇ ਨੇ, ਪਾਬੰਦ ਨੇ। ਉਹਨਾਂ 'ਚ ਕੋਈ ਹਿਚਕਚਾਹਟ ਨਹੀਂ ਹੈ, ਉਹਨਾਂ ਵਿੱਚ ਕੋਈ ਦੁਬਿਧਾ ਨਹੀਂ ਹੈ। ਉਹ ਬਿਲਕੁਲ ਜੋ ਹੁਕਮ ਹੋਇਆ ਸੀ ਇੱਥੋਂ ਇਸ ਪਵਿੱਤਰ ਸਥਾਨ ਤੋਂ, ਉਹਦੇ ਉੱਪਰ ਸਿਰ ਝੁਕਾ ਕੇ ਉਹ ਫੁੱਲ ਚਾੜਨਗੇ। ਇੱਕ ਹੋਰ ਬੜੀ ਜਿਹੜੀ ਹੈਗੀ ਆ ਹੈਰਾਨੀ ਵਾਲੀ ਗੱਲ ਦੱਸਣੀ ਚਾਹੁੰਦੇ ਤੁਹਾਨੂੰ, ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਨੂੰ, ਪੰਜਾਬੀਆਂ ਨੂੰ ਤੇ ਪੰਥ ਦਰਦੀਆਂ ਨੂੰ, ਜਿਹੜੇ ਕਈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਇੱਥੇ ਆ ਕੇ ਸਿੰਘ ਸਾਹਿਬਾਨ ਨੂੰ ਪਹਿਲਾਂ ਮਿਲ ਕੇ ਗਏ ਸਨ, ਬਾਹਰ ਆ ਕੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਬਦੌਲਤ ਕੋਈ ਗੱਲ ਆਖੀ ਸੀਗੀ, ਉਹ ਵੀ ਸਿੰਘ ਸਾਹਿਬ ਨੇ ਕਿਹਾ ਕਿ ਬਿਲਕੁਲ ਉਹ ਗਲਤ ਆ, ਝੂਠ ਆ। ਸਿੰਘ ਸਾਹਿਬ ਨੇ ਕੋਈ ਗੱਲ ਨਹੀਂ ਸਵੀਕਾਰੀ, ਕੋਈ ਉਹਨਾਂ ਨੂੰ ਕਿਸੇ ਕਿਸਮ ਦੀ ਆਗਿਆ ਨਹੀਂ ਦਿੱਤੀ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ, ਜਾਂ ਜਿਹੜੀ ਗੱਲ ਆਖਦੇ ਸੀਗੇ ਕਿ ਸਾਡੇ ਤੇ ਇਲੈਕਸ਼ਨ ਕਮਿਸ਼ਨ ਦੀ ਪਾਬੰਦੀ ਆ ਜਾਂ ਕੋਈ ਕਾਨੂੰਨ ਦੇਸ਼ ਦਾ ਇੱਥੇ ਸ਼੍ਰੋਮਣੀ ਅਕਾਲੀ ਦਲ ਉੱਪਰ ਲਾਗੂ ਹੋਊਗਾ, ਅਕਾਲੀ ਦਲ ਦੀ ਹੋਂਦ ਖਤਰੇ 'ਚ ਆ, ਇਹ ਸਾਰੀਆਂ ਗੱਲਾਂ ਮਨ ਘੜਤ ਨੇ, ਬੇਬੁਨਿਆਦ ਨੇ, ਇਹਨਾਂ ਦਾ ਕੋਈ ਆਧਾਰ ਨਹੀਂ। ਬਹੁਤ ਸਾਰੇ ਸਿਆਸੀ ਜਿਹੜੇ ਅਤੇ ਜਿਹੜੇ ਕਾਨੂੰਨੀ ਮਾਹਰ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਬਹੁਤ ਪੁਰਾਣੇ ਲੰਬੇ ਸਮੇਂ ਤੋਂ ਜੁੜੇ ਨੇ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਇਲੈਕਸ਼ਨ ਕਮਿਸ਼ਨ ਕੋਲ ਰਜਿਸਟਰ ਕਰਾਇਆ, ਸਰਦਾਰ ਮਨਜੀਤ ਸਿੰਘ ਖਹਿਰਾ ਵਰਗੇ ਤੇ ਬਹੁਤ ਹੀ ਮਾਨਯੋਗ ਫੂਲਕਾ ਸਾਹਿਬ ਵਰਗੇ, ਜਿਹੜੇ ਏਡੇ ਵੱਡੇ ਆਪਣੇ ਵਕੀਲ ਨੇ ਆਪਣੇ ਦੇਸ਼ ਦੇ, ਉਹਨਾਂ ਨੇ ਆ ਕੇ ਵੀ ਸਿੰਘ ਸਾਹਿਬ ਨੂੰ ਇਸ ਮੁਤੱਲਕ ਬਿਲਕੁਲ ਸਪਸ਼ਟ ਕਰਤਾ ਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਕਿਸੇ ਕਿਸਮ ਦਾ ਕੋਈ ਖਤਰਾ ਨਹੀਂਗਾ ਤੇ ਜਿਹੜੀ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਨੇ ਸਿੰਘ ਸਾਹਿਬ ਦੀ ਬਦੌਲਤ ਬਾਹਰ ਕਹੀ ਆ, ਉਹ ਬਿਲਕੁਲ ਗਲਤ ਆ, ਝੂਠ ਆ।